ਉਸ ਵੇਲੇ ਧਰਮ ਯੁੱਧ ਮੋਰਚਾ ਲਾਇਆ ਗਿਆ, ਆਪਦੇ ਹੱਕ ਮੰਗੇ ਗਏ। ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਆਪਾਂ ਸਾਰੇ ਕਰਦੇ ਆਂ। ਉਸ ਵੇਲੇ ਅੱਜ ਮੋਦੀ ਆ, ਉਦੋਂ ਇੰਦਰਾ ਸੀ। ਇਹਨੂੰ ਹਥਿਆਰ ਕੀ ਵਰਤਦੇ ਆ? ਉਹੀ ਇੰਦਰਾ ਗਾਂਧੀ ਨੇ ਵਰਤਿਆ ਸੀ ਤੇ ਉਹੀ ਅੱਜ ਮੋਦੀ ਵਰਤ ਰਿਹਾ, ਨੈਸ਼ਨਲ ਸਿਕਿਉਰਿਟੀ। ਛੱਬੀ ਜਨਵਰੀ ਦੀ ਘਟਨਾ ਨੂੰ ਇਹ ਐਂ ਦੇਖ ਰਹੇ ਆ ਵੀ ਹੁੱਲੜਬਾਜ਼ੀ ਕਰਤੀ। ਇਹਨਾਂ ਨੂੰ ਐਂ ਲੱਗਦਾ ਵੀ ਇਹ ਸੰਪਾਦਕ ਬਣ ਗਏ ਕਿਸੇ ਵੱਡੇ ਅਖਬਾਰ ਦੇ ਤੇ ਇਹਨਾਂ ਨੂੰ ਸਭ ਕੁਝ ਪਤਾ। ਇਹ ਮਾਊਥਪੀਸ ਬਣੇ ਹੋਏ ਆ। ਅੱਛਾ, ਇਹਨਾਂ ਨੇ ਫਰਸ਼ੀਵਾਦ ਦੀ ਗੱਲ ਕਰਨੀ ਆ ਵੀ ਇਹ ਮੋਦੀ ਜ਼ੁਲਮ ਕਰ ਰਿਹਾ, ਕਦੇ ਸਪੈਸੀਫਿਕ ਨਹੀਂ ਹੋਣਗੇ ਵੀ ਇਹ ਸਿੱਖਾਂ ਤੇ ਜ਼ੁਲਮ ਹੋ ਰਿਹਾ, ਕਦੇ ਨਹੀਂ। ਫਿਰ ਸੁਣਨ ਵਾਲੇ ਕੀ ਕਹਿੰਦੇ ਆ? ਗੱਲ ਤਾਂ ਕਰ ਰਹੇ ਆ, ਮੋਦੀ ਦੇ ਵਿਰੁੱਧ ਬੋਲ ਤਾਂ ਰਹੇ ਆ, ਫਿਰ ਸਟੇਟ ਦੇ ਵਿਰੁੱਧ ਵੀ ਬੋਲੋ। ਉਲਟਾ ਆਪਾਂ ਨੂੰ ਸਵਾਲ ਖੜਾ ਕਰ ਦੇਣਗੇ, ਦੇਖੋ ਕਦੇ ਮੋਦੀ ਨੂੰ ਨਿੰਦਾ ਨਹੀਂ ਕਰਦਾ ਇਹ। ਅਸੀਂ ਤਾਂ ਕਰੀ ਜਾਂਦੇ ਆ, ਅਸੀਂ ਤਾਂ ਮੋਦੀ ਤੋਂ ਉੱਤੇ ਉੱਠ ਕੇ ਸਟੇਟ ਦੀ ਨਿੰਦਾ ਵੀ ਕਰਦੇ ਆ। ਅਸੀਂ ਤਾਂ ਕਰੀ ਜਾਂਦੇ ਆ, ਤੁਸੀਂ ਸਪੈਸੀਫਿਕ ਹੋ ਕੇ ਦਿਖਾਓ ਨਾ। ਫਿਰ ਮਾਨਸਿਕ ਨਸਲਕੁਸ਼ੀ ਸਾਡੀ ਕਰਦੇ ਆ ਅਖਬਾਰਾਂ 'ਚ, ਟੈਲੀਵਿਜ਼ਨਾਂ 'ਚ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਕਰਮਜੀਤ ਸਿੰਘ ਨੇ ਬੜੀ ਇੱਕ ਮਹੱਤਵਪੂਰਨ ਗੱਲ ਕੀਤੀ ਆ ਤੇ ਉੱਥੇ ਪੰਜਾਬੀਆਂ ਦਾ ਇੱਕ ਜਿਹੜਾ ਅਖਬਾਰ, ਇਹ ਕਹਿ ਲਓ ਵੀ ਸਰਮੌਰ ਪੰਜਾਬੀ ਟ੍ਰਿਬਿਊਨ ਆ, ਉਹਦਾ ਸੰਪਾਦਕ ਲਗਾਤਾਰ ਐਡੀਟੋਰੀਅਲ ਸਾਡੇ ਵਿਰੁੱਧ, ਸਾਡੀ ਕੌਮ ਦੇ ਵਿਰੁੱਧ ਲਿਖ ਰਿਹਾ, ਸਵਰਾਜ ਵੀਰ ਜਿਨ੍ਹਾਂ ਦਾ ਨਾਂ, ਤੇ ਇਸੇ ਕਰਕੇ ਮੈਨੂੰ ਵਾਪਸ ਆਉਣਾ ਪਿਆ ਗੱਲਬਾਤ ਕਰਨ ਲਈ। ਇਸ ਗੱਲ ਨੂੰ ਵੀ ਸਮਝਣਾ ਸਾਡੇ ਲਈ ਬਹੁਤ ਜ਼ਰੂਰੀ ਆ। ਦੇਖੋ, ਉਹ ਇੱਕ ਜਿਹੜੀ ਲੈਫਟ ਦੀ ਧਿਰ ਆ, ਖੱਬੇ ਪੱਖੀ ਧਿਰ ਆ, ਉਸ ਧਿਰ ਨੂੰ ਬਿਲੋਂਗ ਕਰਦੇ ਆ, ਉਹਨਾਂ ਦੇ ਨਾਲ ਸੰਬੰਧਿਤ ਆ। ਪਰ ਅਖਬਾਰਾਂ ਦੇ ਜਦੋਂ ਤੁਸੀਂ ਸੰਪਾਦਕ ਹੋ, ਤੁਸੀਂ ਐਡੀਟੋਰੀਅਲ ਲਿਖਣੇ ਆ, ਤੇ ਤੁਸੀਂ ਉਸ ਖਿੱਤੇ 'ਚ ਰਹਿੰਦੇ ਲੋਕਾਂ ਦੇ ਫਲਸਫਿਆਂ ਨਾਲ, ਉਹਨਾਂ ਦੇ ਇਤਿਹਾਸ ਨਾਲ, ਉਹਨਾਂ ਦੇ ਨਾਲ ਜੇ ਤੁਸੀਂ ਤਾਰੁਫ਼ ਹੀ ਨਹੀਂ ਰੱਖਦੇ, ਰੂਬਰੂ ਹੀ ਨਹੀਂ ਹੋ, ਤੇ ਫਿਰ ਤੁਸੀਂ ਜੋ ਲਿਖ ਰਹੇ ਹੋ ਕਦੇ ਵੀ ਨਿਰਪੱਖਤਾ ਨਹੀਂ ਹੋ ਸਕਦੀ। ਸੋ ਇਸ ਗੱਲ ਦੀ ਗਵਾਹੀ ਵੀ ਇਤਿਹਾਸ 'ਚ ਜੇ ਆਪਾਂ ਦੇਖੀਏ ਤਾਂ ਘਟਨਾਵਾਂ ਵਾਪਰਦੀਆਂ ਅਸੀਂ ਦੇਖਦੇ ਨਹੀਂ ਉਸ ਪੱਧਰ ਤੇ ਜਾ ਕੇ। ਜਦੋਂ ਸਰਦਾਰ ਕਰਮਜੀਤ ਸਿੰਘ ਨੇ ਵੀ ਇਹੀ ਗੱਲ ਕਹੀ ਵੀ ਡੂੰਘੇ ਪਾਣੀਆਂ 'ਚ ਉਤਰਨਾ ਪੈਣਾ, ਘਟਨਾਵਾਂ ਨੂੰ ਵੇਖਣਾ ਕਿਵੇਂ ਆ, ਵਾਚਣਾ ਕਿਵੇਂ ਆ। ਇਹ ਗੱਲ ਹਜੇ ਦਰਬਾਰ ਸਾਹਿਬ ਤੇ ਅਟੈਕ ਹੋਇਆ ਨਹੀਂ ਸੀ, ਉਦੋਂ ਵਾਪਰੀ, ਇਹੀ ਗੱਲ ਵਾਪਰੀ। ਵਾਪਰੀ ਕਿਵੇਂ? ਵੀ ਜਦੋਂ ਉਸ ਵੇਲੇ ਧਰਮ ਯੁੱਧ ਮੋਰਚਾ ਲਾਇਆ ਗਿਆ, ਆਪਦੇ ਹੱਕ ਮੰਗੇ ਗਏ। ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਆਪਾਂ ਸਾਰੇ ਕਰਦੇ ਆਂ। ਉਸ ਵੇਲੇ, ਅੱਜ ਮੋਦੀ ਆ, ਉਦੋਂ ਇੰਦਰਾ ਸੀ। ਇਹਨਾਂ ਨੂੰ ਤੁਸੀਂ ਇਸ ਨਾਵਾਂ ਤੇ ਤੇ ਬੰਦਿਆਂ ਤੇ ਨਾ ਜਾਓ, ਇਹਦੇ ਪਿੱਛੇ ਕੁਛ ਇੱਕ ਸਟੇਟ ਖੜੀ ਆ ਤੇ ਸਟੇਟ ਦੇ ਪਿੱਛੇ ਇੱਕ ਕੋਈ ਵਿਚਾਰਧਾਰਾ ਚੱਲਦੀ ਆ। ਉਸ ਵੇਲੇ ਇਸ ਮਸਲੇ ਨੂੰ, ਜੋ ਕਿ ਇੱਕ ਰਾਜਸੀ ਮਸਲਾ ਸੀ, ਇਹਨੂੰ ਹਥਿਆਰ ਕੀ ਵਰਤਦੇ ਆ, ਉਹੀ ਇੰਦਰਾ ਗਾਂਧੀ ਨੇ ਵਰਤਿਆ ਸੀ ਤੇ ਉਹੀ ਅੱਜ ਮੋਦੀ ਵਰਤ ਰਿਹਾ, ਨੈਸ਼ਨਲ ਸਿਕਿਉਰਿਟੀ, ਦੇਸ਼ ਦੀ ਸੁਰੱਖਿਆ ਤੇ ਦਾ ਮਸਲਾ ਬਣਾਤਾ। ਢਿਲਵਾਂ ਬੱਸ ਕਾਂਡ ਵਾਪਰਿਆ। ਢਿਲਵਾਂ ਬੱਸ ਕਾਂਡ ਤੋਂ ਪਹਿਲਾਂ ਜਿਹੜੇ ਰਾਜਨੀਤਿਕ ਬੰਦੇ ਸੀ ਜਾਂ ਜਿਹੜੀਆਂ ਰੀਜਨਲ ਪਾਰਟੀਆਂ ਇਸ ਦੇਸ਼ ਦੀਆਂ ਸੀ, ਉਹ ਵੀ ਇਹ ਸਮਝਦੀਆਂ ਸੀ ਵੀ ਇੱਕ ਰਾਜਸੀ ਮਸਲਾ ਪੰਜਾਬ ਦਾ, ਇਹਨੂੰ ਦੇਸ਼ ਦਾ ਦੇਸ਼ ਦੀ ਏਕਤਾ, ਅਖੰਡਤਾ ਜਾਂ ਦੇਸ਼ ਦੀ ਸੁਰੱਖਿਆ ਨਾਲ ਜੋੜਨਾ ਇੰਦਰਾ ਗਾਂਧੀ ਦੀ ਬਹੁਤ ਵੱਡੀ ਗਲਤੀ ਆ। ਪਰ ਢਿਲਵਾਂ ਬੱਸ ਕਾਂਡ 'ਚ ਵੀ ਕੀ ਕੁਝ ਹੋਇਆ, ਕਿਹਨੇ ਕੀਤਾ, ਇਹ ਤਾਂ ਗੱਲਾਂ ਸਾਹਮਣੇ ਆ ਗਈਆਂ ਵੀ ਸਟੇਟ ਨੇ ਬਹੁਤ ਵੱਡੇ ਤੌਰ ਤੇ ਇੱਕ ਕਨਸਪੀਰੇਸੀ ਕੀਤੀ ਸੀ ਤੇ ਬੱਸ ਚੋਂ ਕੱਢ ਕੇ ਕੁਝ ਸਾਡੇ ਹਿੰਦੂ ਭਰਾ ਮਾਰਤੇ। ਹੁਣ ਉਦੋਂ ਉਹ ਵੀ ਇੰਦਰਾਨੀ ਜਾ ਕੇ ਖੜੇ ਹੋ ਗਏ, ਬਾਕੀ ਸਾਰੇ ਰਾਜਨੀਤਿਕ ਬੰਦੇ ਵੀ, ਵੀ ਹਾਂ ਵਾਕਈ ਇਹ ਤਾਂ ਦੇਸ਼ ਦੀ ਏਕਤਾ, ਅਖੰਡਤਾ ਤੇ ਨੈਸ਼ਨਲ ਸਿਕਿਉਰਿਟੀ ਦਾ ਮਸਲਾ। ਅੱਛਾ, ਉਸ ਵੇਲੇ ਜਿਹੜੀ ਲੈਫਟ ਦੀ ਧਿਰ ਸੀ, ਕਿਉਂ ਉਸ ਵੇਲੇ ਇਹਨਾਂ ਦਾ ਜਿਹੜਾ ਮੱਕਾ ਸੀ ਸੋਵੀਅਤ ਯੂਨੀਅਨ ਜਾਂ ਜਿਹਨੂੰ ਰਸ਼ੀਆ ਕਹਿ ਲਓ, ਉਹ ਬਹੁਤ ਪਾਵਰਫੁਲ ਇੱਕ ਸੈਂਟਰ ਸੀ। ਉਹਨਾਂ ਦੀ ਕੇਜੀਐਫ ਇੱਕ ਇੰਟੈਲੀਜੈਂਸ ਕੰਮ ਕਰਦੀ ਸੀ। ਉਹਨਾਂ ਨੇ ਇਹ ਗੱਲ ਜਚਾਤੀ ਵੀ ਸੀਆਈਏ ਜਿਹੜੀ ਅਮਰੀਕਨ, ਕਿਉਂਕਿ ਇੰਟਰਨੈਸ਼ਨਲ ਪੱਧਰ ਤੇ ਗੱਲ ਆਪਾਂ ਅੱਜ ਵੀ ਵੇਖਣੀ ਆ, ਕਿਉਂਕਿ ਸਾਡੀ ਮੌਜੂਦਾ ਜਿਹੜੀ ਹਾਲਤ ਆ ਉਹ ਜੇ ਅਸੀਂ ਕਹਿ ਲਈਏ ਇੰਟਰਨੈਸ਼ਨਲ ਨੈਸ਼ਨਲ ਪੋਲਿਟਿਕਸ ਤੋਂ ਵੱਖਰੀ ਆ ਜਾਂ ਉਹਦਾ ਪ੍ਰਭਾਵ ਨਹੀਂ ਆ, ਤੇ ਇਹ ਗੱਲਾਂ ਫਿਰ ਝੂਠ ਹੋਣਗੀਆਂ। ਸਾਨੂੰ ਗੱਲ ਨੂੰ ਸਮਝਣਾ ਪੈਣਾ। ਕੇਜੀਐਫ ਨੇ ਇਹ ਗੱਲ ਜਚਾਤੀ ਵੀ ਸੀਆਈਏ ਖਤਰਾ ਪੈਦਾ ਕਰ ਰਹੀ ਆ। ਹੁਣ ਇਸ ਗੱਲ ਤੇ ਇੰਦਰਾ ਗਾਂਧੀ ਭੁਗਤਦੀ ਸੀ ਉਸ ਵੇਲੇ ਰੂਸ ਵਾਲੇ ਖੇਮੇ 'ਚ। ਇਸ ਗੱਲ ਨੇ ਸਿੱਖਾਂ ਦੇ ਵਿਰੁੱਧ ਵਰਤਾਂਤ ਪੈਦਾ ਕਰਨਾ ਸ਼ੁਰੂ ਕਰਤਾ, ਨੈਰੇਟਿਵ ਇੱਕ ਦੇਸ਼ 'ਚ, ਪੂਰੇ ਦੇਸ਼ 'ਚ ਪੈਦਾ ਕਰਨਾ ਸ਼ੁਰੂ ਕਰਤਾ। ਤੇ ਉਸ ਵੇਲੇ ਜੋ ਲੈਫਟ ਸੀ ਜਾਂ ਉਦੋਂ ਦੀਆਂ ਸਮਾਜ ਦੀਆਂ ਇਕਾਈਆਂ ਸੀ, ਜਿਸ ਤਰ੍ਹਾਂ ਅੱਜ ਸਵਰਾਜ ਵੀਰ ਵਰਗੇ ਸੰਪਾਦਕ ਆ, ਉਹ ਮਾਊਥ ਪੀਸ ਬਣੇ ਇੰਦਰਾ ਗਾਂਧੀ ਦੇ, ਤੇ ਸਿੱਖਾਂ ਨੂੰ, ਪੰਜਾਬ ਨੂੰ, ਇੱਥੇ ਵਸਦੇ ਲੋਕਾਂ ਨੂੰ ਐਂ ਦਿਖਾਇਆ ਵੀ ਇਹ ਤਾਂ ਟੈਰਰਿਸਟ ਆ। ਸੋ ਜੇ ਅੱਜ ਉਹੀ ਗੱਲ ਵਾਪਰ ਰਹੀ ਆ, ਛੱਬੀ ਜਨਵਰੀ ਦੀ ਘਟਨਾ ਨੂੰ ਇਹ ਐਂ ਦੇਖ ਰਹੇ ਆ ਵੀ ਹੁੱਲੜਬਾਜ਼ੀ ਕਰਤੀ, ਇਹਨਾਂ ਨੂੰ ਐਂ ਲੱਗਦਾ ਵੀ ਇਹ ਸੰਪਾਦਕ ਬਣ ਗਏ ਕਿਸੇ ਵੱਡੇ ਅਖਬਾਰ ਦੇ ਤੇ ਇਹਨਾਂ ਨੂੰ ਸਭ ਕੁਝ ਪਤਾ।
ਕਿਉਂਕਿ ਸੰਘਰਸ਼ ਦੀਆਂ ਜਿਹੜੀਆਂ ਗੋਲਾਈਆਂ ਹੁੰਦੀਆਂ ਨਾ, ਉਹਦੇ ਲਈ ਅਧਿਐਨ ਅਧਿਐਨ ਤੇ ਨਾਲ ਹੀ ਉਹਦੇ ਲਈ ਅਨੁਭਵ, ਇਹ ਦੋਨੇ ਜ਼ਰੂਰੀ ਗੱਲਾਂ। ਜੇ ਤੁਸੀਂ ਸੰਘਰਸ਼ ਦੇ ਵਿੱਚ ਅਨੁਭਵ ਨਹੀਂ ਕੀਤਾ ਤੇ ਕੱਲਾ ਅਧਿਐਨ ਆ, ਫਿਰ ਵੀ ਉਹ ਗੋਲਾਈਆਂ ਨੂੰ ਨਹੀਂ ਤੁਸੀਂ ਸਮਝ ਸਕਦੇ। ਤੇ ਜੇ ਤੁਸੀਂ ਕੱਲਾ ਅਨੁਭਵ ਹੀ ਕੀਤਾ, ਅਧਿਐਨ ਨਹੀਂ ਕੀਤਾ, ਫਿਰ ਵੀ ਨਹੀਂ ਸਮਝ ਸਕਦੇ। ਹੁਣ ਅੱਜ ਲੈਫਟ ਕੀ ਰੋਲ ਅਦਾ ਕਰ ਰਿਹਾ? ਲੈਫਟ ਉਹੀ ਰੋਲ ਅਦਾ ਕਰ ਰਿਹਾ ਜੋ ਉਸ ਵੇਲੇ ਕੀਤਾ ਸੀ। ਦੇਖੋ ਕਿਵੇਂ ਹੂਬਹੂ ਗੱਲਾਂ ਵਾਪਰਦੀਆਂ। ਇਹ ਮਾਊਥ ਪੀਸ ਬਣੇ ਹੋਏ ਆ। ਅੱਛਾ, ਇਹਨਾਂ ਨੇ ਫਾਰਸੀਵਾਦ ਦੀ ਗੱਲ ਕਰਨੀ ਆ ਵੀ ਇਹ ਮੋਦੀ ਜ਼ੁਲਮ ਕਰ ਰਿਹਾ, ਕਦੇ ਸਪੈਸੀਫਿਕ ਨਹੀਂ ਹੋਣਗੇ ਵੀ ਇਹ ਸਿੱਖਾਂ ਤੇ ਜ਼ੁਲਮ ਹੋ ਰਿਹਾ, ਕਦੇ ਨਹੀਂ। ਫਿਰ ਸੁਣਨ ਵਾਲੇ ਕੀ ਕਹਿੰਦੇ ਆ? ਗੱਲ ਤਾਂ ਕਰ ਰਹੇ ਆ, ਮੋਦੀ ਦੇ ਵਿਰੁੱਧ ਬੋਲ ਤਾਂ ਰਹੇ ਆ, ਫਿਰ ਸਟੇਟ ਦੇ ਵਿਰੁੱਧ ਵੀ ਬੋਲੋ। ਉਲਟਾ ਆਪਾਂ ਨੂੰ ਸਵਾਲ ਖੜਾ ਕਰ ਦੇਣਗੇ, ਦੇਖੋ ਕਦੇ ਮੋਦੀ ਨੂੰ ਨਿੰਦਾ ਨਹੀਂ ਕਰਦਾ ਇਹ, ਅਸੀਂ ਤਾਂ ਕਰੀ ਜਾਂਦੇ ਆ। ਅਸੀਂ ਤਾਂ ਮੋਦੀ ਤੋਂ ਉੱਤੇ ਉੱਠ ਕੇ ਸਟੇਟ ਦੀ ਨਿੰਦਾ ਵੀ ਕਰਦੇ ਆ। ਅਸੀਂ ਤਾਂ ਕਰੀ ਜਾਂਦੇ ਆ, ਤੁਸੀਂ ਸਪੈਸੀਫਿਕ ਹੋ ਕੇ ਦਿਖਾਓ ਨਾ। ਫਿਰ ਤੁਸੀਂ ਸਪੈਸੀਫਿਕਲੀ ਗੱਲ ਕਰੋ ਵੀ ਸਾਡੇ ਤੇ ਪੰਜਾਬ ਦੇ ਲੋਕਾਂ ਤੇ ਤੇ ਸਿੱਖਾਂ ਤੇ ਜ਼ੁਲਮ ਹੋ ਰਿਹਾ, ਇੱਥੇ ਵਸਦੀ ਜਿਹੜੀ ਇੱਕ ਭਾਈਚਾਰਕ ਸਾਂਝ ਆ ਉਹਦੇ ਲਈ ਖਤਰਾ ਪੈਦਾ ਕੀਤਾ ਜਾ ਰਿਹਾ। ਇਹ ਗੱਲ ਕਦੇ ਨਹੀਂ ਕਰਨਗੇ। ਸੋ ਸਵਰਾਜ ਵੀਰ ਜਿਹੜੇ ਸੰਪਾਦਕ ਆ, ਉਹਨਾਂ ਲਈ ਆਪਾਂ ਗੱਲ ਕਰਦੇ ਆਂ ਵੀ ਉਹਨਾਂ ਦੇ ਖਿਲਾਫ ਅਸੀਂ ਇੱਕ ਫਾਰਮਲ ਪ੍ਰੋਟੈਸਟ ਜਥੇਬੰਦੀ ਵੱਲੋਂ ਦਰਜ ਕਰਾਉਣੇ ਆ ਕਰਾਉਣੇ ਆ ਇਹਨਾਂ ਦੇ ਟਰਸਟ ਕੋਲੇ, ਪੰਜਾਬੀ ਟ੍ਰਿਬਿਊਨ ਦੇ, ਕਿਉਂਕਿ ਉਹ ਟਰਸਟ ਨੂੰ, ਪੰਜਾਬੀ ਟ੍ਰਿਬਿਊਨ ਦੇ ਨੂੰ ਇਹ ਗੱਲ ਸਮਝ ਹੋਣੀ ਚਾਹੀਦੀ ਆ ਵੀ ਨਿਰਪੱਖਤਾ 'ਚ ਰਹਿ ਕੇ ਦੋਨੇ ਪਰਸਪੈਕਟਿਵ ਦਿਓ ਨਾ ਤੁਸੀਂ। ਇੱਕ ਪਾਸੇ ਹੀ ਤੁਸੀਂ ਲੋਕਾਂ ਨੂੰ ਫੀਡ ਕਰ ਰਹੇ ਹੋ। ਜੋ ਇੰਦਰਾ ਗਾਂਧੀ ਵੇਲੇ ਲੈਫਟ ਨੇ ਕੀਤਾ ਸੀ, ਉਹਨਾਂ ਦੇ ਮਾਊਥ ਪੀਸ ਬਣ ਕੇ ਸਾਡੇ ਵਿਰੁੱਧ ਇੱਕ ਮਾਹੌਲ ਪੈਦਾ ਕੀਤਾ ਸੀ, ਫੇਰ ਉਹੀ ਕੀਤਾ ਜਾ ਰਿਹਾ। ਸੋ ਅੱਜ ਇਹ ਸਰਦਾਰ ਕਰਮਜੀਤ ਸਿੰਘ ਨੂੰ ਜ਼ਿਆਦਾ ਇਸ ਗੱਲ ਦੀ ਸਮਝ ਆ, ਹੋ ਸਕਦਾ ਸਾਨੂੰ ਨਾ ਹੋਵੇ ਹਜੇ ਵੀ, ਜੇ ਅਸੀਂ ਇੱਕ ਫਾਰਮਲ ਮਤਾ ਪਾਈਏ ਉਹਨਾਂ ਦੇ ਖਿਲਾਫ, ਹਾਂਜੀ, ਤੇ ਇੱਕ ਫਾਰਮਲ ਮਤਾ ਪਾ ਕੇ ਸਾਡੇ ਜਥੇਬੰਦੀ ਵੱਲੋਂ ਅਸੀਂ ਪੰਜਾਬੀ ਟ੍ਰਿਬਿਊਨ ਦੇ ਟਰਸਟ ਕੋਲੇ ਵੀ ਤੇ ਉਹਦੇ ਮੇਨ ਚੀਫ ਐਡੀਟਰ ਕੋਲੇ ਵੀ ਲੈ ਕੇ ਜਾਵਾਂਗੇ, ਤਾਂ ਕਿ ਕੰਨ ਤਾਂ ਖੜੇ ਹੋਣ ਇਹਨਾਂ ਦੇ। ਇਹਨਾਂ ਨੂੰ ਐਂ ਲੱਗਦਾ ਇਹ ਜੋ ਮਰਜ਼ੀ ਲਿਖੀ ਜਾਣਗੇ, ਇਹ ਸਟੇਟ ਦੇ ਮਾਊਥ ਪੀਸ ਬਣ ਕੇ ਤੇ ਮੁੜ ਕੇ ਇੱਥੇ ਲੋਕਾਂ ਦੇ, ਕਿਉਂਕਿ ਮਾਨਸਿਕਤਾ, ਸਾਡੀ ਮਾਨਸਿਕ ਨਸਲਕੁਸ਼ੀ ਕੀਤੀ ਹੈ ਇਹਨਾਂ ਨੇ। ਹੁਣ ਜਦੋਂ ਥਿੰਕਿੰਗ ਪਹਿਲਾਂ ਦੀ ਗੱਲ ਕਰਦੇ ਆਂ ਵੀ ਪਹਿਲਾਂ ਇੱਕ ਕਲਚਰ ਪੈਦਾ ਕਰੀਏ, ਪੜ੍ਹਨ ਦਾ ਕਲਚਰ, ਉਹ ਸਾਨੂੰ ਹੁਣੇ ਸਰ ਨੇ ਗੱਲ ਕੀਤੀ ਸੀ, ਉਹ ਸਾਨੂੰ ਉਹ ਸਾਨੂੰ ਥਿੰਕਿੰਗ ਪੱਧਰ ਤੇ ਇੱਕ ਸੋਚਣ ਦੀ ਸ਼ਕਤੀ ਦੇਊਗਾ ਤੇ ਸੋਚਣ ਦੀ ਸ਼ਕਤੀ ਚੋਂ ਸਾਨੂੰ ਇੱਕ ਫੀਲ ਕਰਨ ਦੀ ਸ਼ਕਤੀ ਆਊਗੀ।
ਹਨਾ? ਇਹ ਸੋਚਣ ਉਹੀ ਤਾਂ ਕਰਦੇ ਆ, ਇਹ ਮਾਨਸਿਕ ਨਸਲਕੁਸ਼ੀ ਸਾਡੀ ਕਰਦੇ ਆ ਅਖਬਾਰਾਂ 'ਚ, ਟੈਲੀਵਿਜ਼ਨਾਂ 'ਚ। ਫਿਰ ਸਾਡੇ ਕੋਲੇ ਤਾਂ ਇੰਨੇ ਰਿਸੋਰਸਸ ਹੈ ਨਹੀਂ। ਆਪਾਂ ਤਾਂ ਆ ਸਾਡੇ ਜੋ ਕੁਛ ਕੁ ਚੁਣਿੰਦਾ ਮੀਡੀਆ ਮੀਡੀਆ ਵਾਲੇ ਬੰਦੇ ਆ, ਉਹਨਾਂ ਨੂੰ ਬੇਨਤੀ ਕਰਦੇ ਆ ਵੀ ਸਾਡੀ ਗੱਲ ਵੀ ਪਹੁੰਚਾਓ। ਪਰ ਇਹਨਾਂ ਕੋਲੇ ਤਾਂ ਇਹ ਤਾਂ ਫਿਰ ਇਹਨਾਂ ਦੀ ਤਾਂ ਫਾਰਮਲ ਇੱਕ ਟ੍ਰੇਨਿੰਗ ਹੁੰਦੀ ਆ ਨਾ। ਆਪਾਂ ਤਾਂ ਪਿੰਡਾਂ 'ਚ ਉੱਠ ਕੇ ਆ ਗਏ, ਸਾਡੀ ਤਾਂ ਕੋਈ ਟ੍ਰੇਨਿੰਗ ਨਹੀਂ। ਅਸੀਂ ਤਾਂ ਅੱਜ ਤੱਕ ਇੱਕ ਜਜ਼ਬਾ ਹੀ ਲਈ ਫਿਰਦੇ ਆ, ਬਸ ਉਹੀ ਟ੍ਰੇਨਿੰਗ ਆ ਜੋ ਚਿਣਗ ਸਾਡੇ ਅੰਦਰ ਸਾਡੇ ਗੁਰੂਆਂ ਨੇ ਲਾਤੀ। ਸੋ ਬਾਹਲੀ ਲੰਬੀ ਗੱਲ ਨਹੀਂ ਕਰਦੇ ਆਪਾਂ। ਇੱਕ ਫਾਰਮਲ ਮਤਾ ਸਰਦਾਰ ਕਰਮਜੀਤ ਸਿੰਘ, ਅਸੀਂ ਸਵਰਾਜ ਵੀਰ ਦੇ ਵਿਰੁੱਧ ਵੀ, ਤੇ ਅਸੀਂ ਜਿਹੜੀ ਬੇਨਤੀ ਕਰਾਂਗੇ ਟਰਸਟ ਨੂੰ ਪੰਜਾਬੀ ਟ੍ਰਿਬਿਊਨ ਦੇ, ਆਲਸੋ ਚੀਫ ਐਡੀਟਰ ਨੂੰ ਵੀ ਇਸ ਖਿਲਾਫ ਐਕਸ਼ਨ ਲਿਆ ਜਾਵੇ। ਇਹ ਲਗਾਤਾਰ ਛੱਬੀ ਜਨਵਰੀ ਤੋਂ ਜਾਂ ਉਦੋਂ ਪਹਿਲਾਂ ਵੀ ਸਿੱਖਾਂ ਦੇ ਖਿਲਾਫ ਲਿਖਦੇ ਆ ਰਹੇ ਆ। ਸੋ ਇੰਨੀ ਕੁ ਗੱਲ ਮੈਂ ਕਰਨੀ ਸੀ ਜੀ, ਇਹ ਅਸੀਂ ਉਹਨਾਂ ਕੋਲੇ ਜ਼ਰੂਰ ਲੈ ਕੇ ਪਹੁੰਚਾਂਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਝ ਹੋਰ ਗੱਲਾਂ ਕਰਾਂਗੇ, ਗੱਲ ਨੂੰ ਗੰਭੀਰਤਾ ਤੇ ਧਿਆਨ ਨਾਲ ਆਈ ਆਪਾਂ ਸਮਝਣਾ, ਇਹੀ ਅੱਜ ਦਾ ਸਾਡਾ ਮਕਸਦ ਆ। ਸਤਿ ਸ਼੍ਰੀ ਅਕਾਲ ਜੀ।